ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ 6। ਬਾਬਾ ਰਾਮਦਾਸ ਆਪਣੇ ਮੂੰਹੋਂ ਆਖਦਾ ਹੁੰਦਾ ਕਿ ਉਹ ਪੂਰੇ 100 ਸਾਲ ਦਾ ਹੋ ਗਿਆ ਹੈ, ਬਸ ਇੰਨੀ ਆਰਜ਼ਾ ਹੁੰਦੀ ਹੈ ਬੰਦੇ ਦੀ, ਹੁਣ ਤਾਂ ਉਹ ਚੋਲਾ ਛੱਡਣਗੇ। ਬਾਬਾ 100 ਸਾਲ ਨੂੰ ਅਜੇ ਪਹੁੰਚਿਆ ਤਾਂ ਨਹੀਂ, ਪਰ ਉਹ 90 ਤੋਂ 5-4 ਸਾਲ ਉੱਤੇ ਜ਼ਰੂਰ ਸੀ। ਹੁਣ ਜਦੋਂ ਕਿ ਉਹ ਚਲਿਆ ਹੀ ਗਿਆ ਤਾਂ ਹਰ ਕੋਈ ਕਹਿ ਰਿਹਾ ਸੀ ਕਿ ਉਸਨੇ 100 ਸਾਲ ਪੂਰਾ ਕਰਕੇ ਸਰੀਰ ਛੱਡਿਆ ਹੈ। ਬਾਬਾ ਦੁੱਲੇ ਦੀ ਸਮਾਧ ਦੇ ਨਾਲ ਹੀ ਬਾਬਾ ਰਾਮਦਾਸ ਦੀ ਸਮਾਧ ਬਣਾ ਦਿੱਤੀ ਗਈ, ਬਿਲਕੁਲ ਉਸੇ ਨਮੂਨੇ ਦੀ, ਭੋਰਾ ਭਰ ਵੀ ਫਰਕ ਨਹੀਂ ਸੀ। ਪਰ ਅੰਦਰ ਖਾਤੇ ਦੁਨੀਆ ਜਾਣਦੀ ਸੀ ਕਿ ਬਾਬਾ ਦੁੱਲੇ ਜਿਹਾ ਕੋਈ ਤਿਆਗੀ ਨਹੀਂ ਸੀ ਤੇ ਬਾਬਾ ਰਾਮਦਾਸ ਜਿਹਾ ਕੋਈ ਖੁਦਗਰਜ਼ ਨਹੀਂ ਸੀ। ਉਹਨੇ ਸਾਰੀ ਉਮਰ ਆਪਣਾ ਭਤੀਜਾ ਪਾਲਿਆ, ਸਾਰੀ ਉਮਰ ਆਪਣਾ ਹੀ ਘਰ ਬਣਾਇਆ। ਡੇਰੇ ਦਾ ਜੋ ਕੀਤਾ ਉਹ ਐਵੇਂ ਦਿਖਾਵਾ ਸੀ। ਸੁਖਦਿਆਲ ਨੇ ਚੁੱਪ ਗਰੁੱਪ ਵਿੱਚ ਹੀ ਬਾਬਾ ਰਾਮਦਾਸ ਦੀ ਮੌਤ ਦਾ ਸਰਟੀਫਿਕੇਟ ਲਿਜਾ ਕੇ ਬੁਢਲਾਡੇ ਦੀਆਂ ਸਾਰੀਆਂ ਐਫਡੀਆਂ ਤੁੜਵਾ ਲਈਆਂ ਸਨ। ਜਿੰਨੇ ਵੀ ਪੈਸੇ ਮਿਲੇ ਬਸ ਜੇਬ ਵਿੱਚ ਪਾਉਣ ਦੀ ਕੀਤੀ। ਦੁੱਲੇ ਦੀ ਢਾਬ ਦੇ ਨਾਂ ਕੋਈ ਜ਼ਮੀਨ ਜਾਇਦਾਦ ਨਹੀਂ ਸੀ, ਬਸ ਡੇਰਾ ਹੀ ਡੇਰਾ ਸੀ। ਸ਼ਰਧਾਲੂ ਲੋਕ ਬਾਬੇ ਦੁੱਲੇ ਦੀ ਸਮਾਧ ਤੇ ਸੁੱਖ ਸੁੱਖਦੇ, ਪੂਰੀ ਹੋ ਜਾਂਦੀ ਤਾਂ ਚੜ੍ਹਾਵਾ ਚੜ੍ਹਾ ਕੇ ਜਾਂਦੇ। ਕੀ ਪਤਾ ਸੀ ਕਿਸੇ ਦਾ ਕੀ ਸੁੱਖਿਆ ਹੁੰਦਾ, ਜਾਂ ਫਿਰ ਆਮਦਨ ਸੀ ਤਾਂ ਦਵਾਖਾਨੇ ਦੀ ਆਮਦਨ ਸੀ। ਬਾਬਾ ਰਾਮਦਾਸ ਦੇ ਹੱਥ ਜੱਸ ਸੀ, ਉਹੀ ਹੱਥ ਜੱਸ ਹੁਣ ਬਚਿੱਤਰ ਦਾਸ ਕੋਲ ਆ ਚੁੱਕਿਆ ਸੀ। ਪਹਿਲਾਂ ਲੋਕ ਬਾਬੇ ਦੁੱਲੇ ਦੀ ਸਮਾਧ ਨੂੰ ਮੱਥਾ ਟੇਕਦੇ ਸਨ, ਹੁਣ ਬਾਬਾ ਰਾਮਦਾਸ ਦੀ ਸਮਾਧ ਨੂੰ ਵੀ ਮੱਥਾ ਟੇਕਣ ਲੱਗੇ। ਸ਼ਰਧਾਲੂ ਲੋਕ ਦੋਵੇਂ ਸਮਾਧਾਂ ਤੇ ਸੁੱਖ ਸੁੱਖਦੇ। ਜੇ ਡੇਰੇ ਦੇ ਨਾਂ ਕੋਈ ਜ਼ਮੀਨ ਹੁੰਦੀ ਤਾਂ ਉਹਦੀ ਮਹੰਤੀ ਖਾਤਰ ਰੌਲਾ ਪੈਣਾ ਸੀ। ਬਾਬਾ ਰਾਮਦਾਸ ਜਿਉਂਦਾ ਜਿਉਂਦਾ ਕਿਸੇ ਦੇ ਨਾਂ ਮਹੰਤੀ ਲਿਖ ਕੇ ਨਹੀਂ ਗਿਆ ਸੀ। ਪਤਾ ਨਹੀਂ ਉਹਦੇ ਚਿੱਤ ਵਿੱਚ ਕੀ ਸੀ, ਜਦੋਂ ਕਿ ਕਿੰਨਿਆਂ ਵਰ੍ਹਿਆਂ ਤੋਂ ਬਚਿੱਤਰ ਦਾਸ ਉਹਦੀ ਸੇਵਾ ਸੰਭਾਲ ਕਰ ਰਿਹਾ ਸੀ। ਸਭ ਕੁਝ ਹੱਥ ਮੱਥੇ ਵੀ ਉਹਦੇ ਸੀ। ਇਹ ਨਿਸ਼ਚਿਤ ਸੀ ਕਿ ਮਹੰਤੀ ਬਚਿੱਤਰ ਦਾਸ ਨੂੰ ਮਿਲੇਗੀ। ਜ਼ਮੀਨ ਹੁੰਦੀ ਤਾਂ ਜੱਸੀ ਦੇ ਲਾਣੇ ਨੇ ਡੇਰੇ ਉੱਤੇ ਕਿਵੇਂ ਨਾ ਕਿਵੇਂ ਕਬਜ਼ਾ ਕਰ ਲੈਣਾ ਸੀ, ਹੋਰ ਨਹੀਂ ਤਾਂ ਰੌਲਾ ਪਾ ਕੇ ਅੱਧ ਪਚੱਧ ਲੈ ਜਾਂਦੇ। ਪਰ ਪਿੰਡ ਦੀ ਨੌਜਵਾਨ ਸਭਾ ਤੇ ਨਗਰ ਪੰਚਾਇਤ ਨੇ ਅਜਿਹਾ ਹੋਣ ਨਹੀਂ ਦੇਣਾ ਸੀ। ਬਾਬਾ ਰਾਮਦਾਸ ਪਹਿਲਾਂ ਹੀ ਬਹੁਤ ਤਿੱਖਾ ਸੀ। ਸੱਚ ਕਹਿੰਦੇ ਨੇ ਕਿ ਕਾਣੇ ਦੀ ਇੱਕ ਰਗ ਵੱਧ ਹੁੰਦੀ ਹੈ।
ਉਹਦੇ ਖੱਬੇ ਹੱਥ ਵਿੱਚ ਕਾਣ ਸੀ, ਇਸ ਕਰਕੇ ਉਹ ਆਮ ਆਦਮੀ ਨਾਲੋਂ ਵਾਧੂ ਸੀ। 7 ਐਫਡੀਆਂ 15-20 ਲੱਖ ਤੋਂ ਘੱਟ ਨਹੀਂ ਹੋਣਗੀਆਂ, ਉਹ ਪਹਿਲਾਂ ਹੀ ਫੜਾ ਦਿੱਤੀਆਂ। ਡੇਰੇ ਵਾਲੀਆਂ 3 ਐਫਡੀਆਂ ਵਿੱਚ 3-4 ਲੱਖ ਰੁਪਇਆ ਮਸਾਂ ਹੋਵੇਗਾ। ਬਸ ਉਹੀ ਹੱਥ ਲੱਗਿਆ ਬਚਿੱਤਰ ਦਾਸ ਦੇ। ਸਮਝੋ ਦਿਖਾਵਾ ਕਰ ਦਿੱਤਾ ਕਿ ਬਾਬਾ ਰਾਮਦਾਸ ਆਪਣੇ ਮਗਰ ਇੰਨੀ ਮਾਇਆ ਛੱਡ ਗਿਆ ਹੈ। ਬਾਬਾ ਰਾਮਦਾਸ ਦੇ ਭੋਗ ਵਾਲੇ ਦਿਨ ਦੁੱਲੇ ਦੀ ਢਾਬ ਦੇ ਡੇਰੇ ਵਿੱਚ ਤਿਲ ਸੁੱਟਣ ਨੂੰ ਥਾਂ ਨਹੀਂ ਸੀ। ਪਹਿਲਾਂ ਗਰੁੜ ਪੁਰਾਣ ਦਾ ਕਥਾ ਦਾ ਭੋਗ ਪਿਆ ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਧਾਰਨ ਪਾਠ ਦਾ ਭੋਗ। ਦੂਰ ਦੂਰ ਤੋਂ ਸਾਧੂ ਮਹਾਤਮਾ ਆਏ ਸਨ। ਨਰਸਿੰਗੇ ਵੱਜ ਰਹੇ ਸਨ। ਲੰਗਰ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਸੀ। ਖੀਰ, ਕੜਾਹ, ਸਾਬਤ ਮੂੰਗੀ ਦੀ ਦਾਲ, ਰਾਇਤਾ, ਪਚਰੰਗਾ ਅਚਾਰ ਤੇ ਤਵੇ ਦੀਆਂ ਰੋਟੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਭੋਗ ਪਿਆ ਤੇ ਅਗਲੇ ਪਲ ਹੀ ਪਗੜੀ ਦੀ ਰਸਮ ਹੋਣ ਲੱਗੀ। ਬਚਿੱਤਰ ਦਾਸ ਨੂੰ ਮਹੰਤੀ ਦੀ ਪੱਗ ਦੇਣ ਲਈ ਸਭ ਦੀ ਸਹਿਮਤੀ ਸੀ। ਸਾਰੇ ਸਾਧੂ ਮਹਾਤਮਾ ਉਹਦੇ ਹੱਕ ਵਿੱਚ ਸਨ ਤੇ ਗੁਣਗਾਨ ਕਰ ਰਹੇ ਸਨ। ਉਹ ਸਭ ਇੱਥੇ ਆਉਂਦੇ ਜਾਂਦੇ ਰਹੇ ਸਨ। ਜਦੋਂ ਵੀ ਕੋਈ ਕਦੇ ਆਇਆ ਸੀ, ਬਚਿੱਤਰ ਨੇ ਉਹਦੀ ਪੂਰੀ ਸੇਵਾ ਕੀਤੀ ਸੀ। ਦੋਵੇਂ ਪਿੰਡਾਂ ਦੀਆਂ ਨਗਰ ਪੰਚਾਇਤਾਂ ਆਈਆਂ ਬੈਠੀਆਂ ਸਨ ਤੇ ਬਚਿੱਤਰ ਦਾਸ ਨੂੰ ਮਹੰਤ ਬਣਾਏ ਜਾਣ ਦੇ ਹੱਕ ਵਿੱਚ ਸਨ। ਥੰਮਣ ਵਾਲੇ ਦੀ ਨੌਜਵਾਨ ਸਭਾ ਦੇ ਮੁੰਡੇ ਹੱਥਾਂ ਵਿੱਚ ਥੁੱਕੀ ਫਿਰਦੇ ਸਨ। ਉਹਨਾਂ ਨੂੰ ਡਰ ਸੀ ਕਿ ਕਿਤੇ ਜੱਸੀ ਦਾ ਲਾਣਾ ਕੋਈ ਕਜ਼ੀਆ ਨਾ ਖੜ੍ਹਾ ਕਰ ਦੇਵੇ, ਮਹੰਤੀ ਲਈ ਕੋਈ ਹਮੀਰਗੜ੍ਹੋਂ ਹੀ ਨਾ ਆ ਧਮਕੇ। ਪਰ ਕੁਝ ਵੀ ਅਣਸੁਖਾਵਾਂ ਕਿਧਰੇ ਨਹੀਂ ਹੋਇਆ। ਬੜੇ ਆਰਾਮ ਨਾਲ ਬਚਿੱਤਰ ਦਾਸ ਨੂੰ ਡੇਰੇ ਦੀ ਪੱਗ ਦੇ ਦਿੱਤੀ ਗਈ। ਉਹਦੇ ਸਿਰ ਨੂੰ ਕਈ ਪੱਗਾਂ ਵਲੇਟੀਆਂ ਹੋਈਆਂ ਸਨ, ਲਾਲ, ਪੀਲੀਆਂ, ਹਰੀਆਂ, ਚਿੱਟੀਆਂ ਤੇ ਅਸਮਾਨੀ ਰੰਗ ਦੀਆਂ। ਲਾਊਡ ਸਪੀਕਰ ਲਾ ਕੇ ਸਟੇਜ ਤੋਂ ਭਾਸ਼ਣ ਦਿੱਤੇ ਜਾ ਰਹੇ ਸਨ। ਹਰ ਕੋਈ ਪਹਿਲਾਂ ਤਾਂ ਬਾਬਾ ਰਾਮਦਾਸ ਨੂੰ ਯਾਦ ਕਰਦਾ, ਉਹਦੀਆਂ ਪ੍ਰਾਪਤੀਆਂ ਦਾ ਵਿਖਿਆਨ ਕਰਕੇ ਉਹਨੂੰ ਸ਼ਰਧਾਂਜਲੀ ਭੇਟ ਕਰਦਾ। ਫਿਰ ਬਚਿੱਤਰ ਦਾਸ ਦਾ ਸੇਵਾ ਭਾਵ ਦੱਸਿਆ ਜਾਂਦਾ। ਆਖਿਆ ਜਾਂਦਾ ਕਿ ਆਸ ਹੀ ਨਹੀਂ, ਵਿਸ਼ਵਾਸ ਵੀ ਹੈ ਕਿ ਬਚਿੱਤਰ ਦਾਸ ਬਾਬਾ ਰਾਮਦਾਸ ਦੇ ਪਾਏ ਪੂਰਨਿਆਂ ਉੱਤੇ ਚੱਲ ਕੇ ਡੇਰੇ ਦੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇਗਾ। ਪਿੰਡ ਥੰਮਣ ਵਾਲੇ ਦਾ ਨੌਜਵਾਨ ਸਰਪੰਚ ਨਵਚੇਤਨ ਸਿੰਘ ਬੋਲਿਆ ਤੇ ਦੱਸਿਆ ਕਿ ਬਚਿੱਤਰ ਦਾਸ ਵਿੱਚ ਲੋਕ ਸੇਵਾ ਦੀ ਬਹੁਤ ਭਾਵਨਾ ਹੈ। ਦੋਵੇਂ ਪਿੰਡਾਂ ਦੇ ਦੂਜੇ ਬੁਲਾਰੇ ਤੇ ਕਈ ਸਾਧੂ ਮਹਾਤਮਾ ਬਚਿੱਤਰ ਦਾਸ ਦੇ ਉੱਚੇ ਆਚਰਣ ਦੀਆਂ ਗੱਲਾਂ ਕਰਕੇ ਗਏ।
ਆਖਦੇ ਰਹੇ ਕਿ ਬਾਬਾ ਦੁੱਲਾ ਤੇ ਬਾਬਾ ਰਾਮਦਾਸ ਦਾ ਉਹ ਅਸਲੀ ਵਾਰਸ ਹੈ। ਭੋਗ ਤੋਂ ਪਹਿਲਾਂ ਬਚਿੱਤਰ ਦਾਸ ਦਾ ਮੰਡੀ ਰੋਡੂ ਸ਼ਾਹ ਜਾਣ ਆਉਣ ਲਗਭਗ ਨਿੱਤ ਵਾਂਗ ਸੀ। ਕੋਈ ਦਿਨ ਮਸਾਂ ਹੋਵੇਗਾ ਜਦੋਂ ਉਹ ਮੰਡੀ ਨਾ ਗਿਆ ਹੋਵੇ। ਮੰਡੀ ਜਾਂਦਾ ਤਾਂ ਡੇਰੇ ਦੀ ਕੋਠੀ ਵੀ ਗੇੜਾ ਮਾਰਦਾ। ਕੋਠੀ ਵਿੱਚ ਸਭ ਉਵੇਂ ਜਿਵੇਂ ਸੀ, ਸੇਵਕ ਰਹਿੰਦਾ ਸੀ। ਸਮਾਨ ਸਾਰਾ ਉਵੇਂ ਦਾ ਉਵੇਂ ਪਿਆ ਹੋਇਆ ਸੀ। ਡੇਰੇ ਦੇ ਭੋਗ ਲਈ ਬਚਿੱਤਰ ਦਾਸ ਨੇ ਕੁਝ ਇਕੱਠਾ ਸਮਾਨ ਖਰੀਦਿਆ ਸੀ ਤੇ ਕੋਠੀ ਦੇ ਇੱਕ ਕਮਰੇ ਵਿੱਚ ਰੱਖ ਕੇ ਜਿੰਦਾ ਲਾ ਦਿੱਤਾ। ਭੋਗ ਤੋਂ ਇੱਕ ਦਿਨ ਪਹਿਲਾਂ ਇਹ ਸਮਾਨ ਕੱਢ ਲਿਆਂਦਾ। ਭੋਗ ਵਾਲੀ ਰਾਤ ਬਹੁਤ ਸਾਰੇ ਸਾਧੂ ਮਹਾਤਮਾ ਉੱਥੇ ਹੀ ਠਹਿਰੇ। ਉਹ ਦੂਰੋਂ ਦੂਰੋਂ ਆਏ ਸਨ। ਉਸੇ ਦਿਨ ਦੁੱਲੇ ਦੀ ਢਾਬ ਤੋਂ ਤੁਰ ਕੇ ਉਹਨਾਂ ਨੂੰ ਆਪਣੇ ਟਿਕਾਣਿਆਂ ਉੱਤੇ ਪਹੁੰਚਣਾ ਮੁਸ਼ਕਿਲ ਸੀ। ਡੇਰੇ ਵਿੱਚ ਵਿਆਹ ਮੇਲੇ ਜਿਹਾ ਮਾਹੌਲ ਸੀ। ਦਾਲ ਸਬਜ਼ੀ ਤੇ ਖੀਰ ਕੜਾਹ ਦੁਪਹਿਰ ਦਾ ਹੀ ਬਹੁਤ ਬਚਿਆ ਪਿਆ ਸੀ। ਸਭ ਕੁਝ ਕੜਾਹੀਆਂ ਵਿੱਚ ਗਰਮ ਕਰ ਲਿਆ ਸੀ। ਨਵੀਆਂ ਰੋਟੀਆਂ ਪਕਾਉਣ ਲਈ ਥੰਮਣ ਵਾਲੇ ਤੇ ਟਿੱਬੇ ਤੋਂ 10-12 ਬੁੜੀਆਂ ਆ ਗਈਆਂ। ਖਾਸੇ ਹਨੇਰੇ ਤੱਕ ਰੋਟੀਆਂ ਪੱਕਦੀਆਂ ਰਹੀਆਂ। ਅਗਲੇ 2 ਦਿਨ ਸਾਧੂ ਮਹਾਤਮਾਵਾਂ ਨੂੰ ਵਿਦਾ ਕਰਨ ਤੇ ਭਾਂਡਾ ਮੀਂਡਾ ਸਾਂਭਣ ਤੇ ਬਚਿੱਤਰ ਦਾਸ ਨੂੰ ਸੁਰਤ ਨਹੀਂ ਰਹੀ। ਬਚਿੱਤਰ ਦਾਸ ਥੱਕਿਆ ਟੁੱਟਿਆ ਪਿਆ ਸੀ। ਬਾਬਾ ਰਾਮਦਾਸ ਦੇ ਮਰਨ ਤੋਂ ਲੈ ਕੇ ਉਹਦੇ ਭੋਗ ਤੱਕ ਬਚਿੱਤਰ ਦਾਸ ਦੀ ਅੱਡੀ ਨਹੀਂ ਲੱਗੀ ਸੀ। ਐਡਾ ਵੱਡਾ ਇਕੱਠ ਹੋਣਾ ਸੀ, ਭੋਜਨ ਪਾਣੀ ਉੱਤੇ ਲੱਖਾਂ ਰੁਪਏ ਖਰਚ ਹੋਣਾ ਸੀ। ਐਨਾ ਪੈਸਾ ਉਹਦੇ ਆਪਣੇ ਕੋਲ ਨਹੀਂ ਸੀ। ਆਵੇਸ਼ ਜਿਹੇ ਵਿੱਚ ਆ ਕੇ ਸਭ ਤੋਂ ਪਹਿਲਾਂ ਉਹ ਜੱਸੀ ਕੋਲ ਗਿਆ। ਉਹਨੇ ਸੋਚਿਆ ਸੀ ਜੱਸੀ ਬਾਬਿਆਂ ਦੇ ਬਹੁਤ ਨੇੜੇ ਰਿਹਾ ਹੈ, ਉਹ ਜ਼ਰੂਰ ਉਹਦੀ ਮਦਦ ਕਰੇਗਾ। ਜੱਸੀ ਦਾ ਬਾਣੀਆ ਦਿਮਾਗ ਸੀ, ਗੱਲਾਂ ਗੱਲਾਂ ਵਿੱਚ ਹੀ ਕਿਸੇ ਰਾਹ ਉੱਤੇ ਨਹੀਂ ਆਇਆ। ਸਰਪੰਚ ਸਾਹਿਬ, ਬਾਬੇ ਤਾਂ ਦੇਖ ਲਓ ਚਲੇ ਗਏ। ਬਚਿੱਤਰ ਨੇ ਜੱਸੀ ਦੇ ਘਰ ਜਾ ਕੇ ਗੱਲ ਤੋਰੀ। ਹਾਂ, ਜਾਣਾ ਹੀ ਸੀ। ਬਚਿੱਤਰ ਦਾਸ, ਬਹੁਤ ਉਮਰ ਭੋਗੀ ਬਾਬਿਆਂ ਨੇ। ਉਹਨਾਂ ਦਾ ਐਡਾ ਵੱਡਾ ਨਾਂ ਸੀ, ਓਨਾ ਵੱਡਾ ਇਕੱਠ ਕਰਨਾ ਪਊ ਆਪਾਂ ਨੂੰ। ਸਾਧੂ ਮਹਾਤਮਾ ਆਉਣਗੇ, ਉਹਨਾਂ ਦੇ ਹਜ਼ਾਰਾਂ ਸ਼ਰਧਾਲੂ ਨੇ। ਠੀਕ ਹੈ ਭਾਈ, ਕਰ ਫਿਰ, ਤੈਨੂੰ ਹੀ ਕਰਨਾ ਪਊਗਾ। ਮੈਂ ਪੈਸਾ ਇੰਨਾ ਕਿੱਥੋਂ ਲਿਆਵਾਂ ਜੀ? ਮੇਰੇ ਕੋਲ ਤਾਂ 5-10 ਹਜ਼ਾਰ ਤੋਂ ਵੱਧ ਨਹੀਂ ਹੋਣਾ। ਪੈਸਿਆਂ ਦੀ ਬਹੁਤ ਲੋੜ ਹੈ। ਨਾ ਬਾਬੇ ਕੁਝ ਛੱਡ ਕੇ ਗਏ ਐ। ਉਹਨਾਂ ਨੂੰ ਆਪ ਪਤਾ ਸੀ ਭਾਈ ਬਈ ਚਲੇ ਹੀ ਜਾਣਾ ਹੈ। ਉਹ ਜਾਣੀ ਜਾਣ ਸੀ, ਬ੍ਰਹਮ ਗਿਆਨੀ ਸੀ। ਪੈਸਾ ਟਕਾ ਤੈਨੂੰ ਦੇ ਕੇ ਜਾਣਾ ਸੀ। ਫੇਰ ਜੱਸੀ ਨੇ ਪੁੱਛਿਆ, ਤੂੰ ਅਲਮਾਰੀਆਂ ਫਰੋਲ ਲਈਆਂ ਸਾਰੀਆਂ? ਕੁਛ ਤਾਂ ਦੇ ਕੇ ਗਏ ਹੋਣਗੇ, ਕੋਈ ਕਾਗਜ਼ ਪੱਤਰ? ਨਗਦ ਪੈਸਾ ਕੋਈ ਨਹੀਂ ਮਿਲਿਆ। 3 ਐਫਡੀਆਂ ਨੇ, 3-3 ਲੱਖ ਦੀਆਂ ਬਣਦੀਆਂ ਨੇ।
ਬਸ ਫੇਰ ਤਾਂ ਬਣ ਗਿਆ ਤੇਰਾ ਕੰਮ। 3 ਲੱਖ ਤੇ ਵਿਆਜ ਵੀ ਲੱਗੂ ਥੋੜ੍ਹਾ ਘਣਾ ਕਢਾਉਣ ਵੇਲੇ। ਸਿਆਪਾ ਤਾਂ ਇਹੀ ਹੈ ਜਸਵੰਤ ਸਿਆਂ, ਉਹ ਹੁਣ ਨਿਕਲ ਨਹੀਂ ਸਕਦੀਆਂ। ਕਿਉਂ ਬਈ? ਉਹ ਤਾਂ ਜਿਹੜਾ ਡੇਰੇ ਦਾ ਮਹੰਤ ਬਣੂ ਉਹੀ ਕਢਵਾ ਸਕੂਗਾ। ਮੈਂ ਤਾਂ ਹਾਲੇ ਕੁਛ ਵੀ ਨਹੀਂ। ਮਹੰਤ ਬਣਨ ਤੋਂ ਬਾਅਦ ਮੈਂ ਬਾਬਾ ਰਾਮਦਾਸ ਦਾ ਵਾਰਸ ਅਖਵਾ ਸਕਦਾ। ਓਏ ਭਾਈ, ਮਹੰਤ ਤੂੰ ਬਣ ਹੀ ਜਾਣਾ, ਤੂੰ ਹੀ ਬਣਨਾ, ਹੋਰ ਕਿਹਨੇ ਬਣਨਾ ਮਹੰਤ? ਮੈਂ ਤਾਂ ਇਹ ਬੇਨਤੀ ਕਰਨ ਆਇਆ ਬਈ ਤੁਸੀਂ ਦੇ ਦਿਓ ਲੱਖ ਕੁ ਰੁਪਈਆ, ਐਫਡੀਆਂ ਕਢਵਾ ਕੇ ਫੇਰ ਮੈਂ ਮੋੜ ਦੂੰਗਾ। ਮਹੀਨੇ 20 ਦਿਨਾਂ ਦੀ ਗੱਲ ਹੈ ਸਾਰੀ। ਨਾ ਭਾਈ ਬਚਿੱਤਰ ਦਾਸ, ਪਹਿਲੀ ਗੱਲ ਤਾਂ ਉਹ ਬਈ ਮੇਰੇ ਹੱਥ ਤਾਂ ਕਬੀਲਦਾਰੀ ਵੀ ਹੈ ਨਹੀਂ ਹੁਣ। ਕਾਰ ਮੁਖਤਿਆਰ ਅਲਬੇਲ ਹੈ। ਅਲਬੇਲ ਵੀ ਆਪਦੀ ਰਿਣੀ ਚਿਣੀ ਲਾਈ ਬੈਠਾ ਹੈ। ਪਿੱਛੇ ਜਿਹੇ ਇੱਕ ਜ਼ਮੀਨ ਦਾ ਸੌਦਾ ਮਾਰ ਲਿਆ ਸੀ। ਇਹ ਤਾਂ ਮੁਬਾਰਕਾਂ ਸਰਪੰਚ ਸਾਹਿਬ, ਮੈਂ ਤਾਂ ਜੀ ਬਸ ਇਹੀ ਕੰਮ ਆਇਆ ਸੀ। ਹੋਰ ਕਿਧਰੇ ਜਾਂਦੇ ਆ ਜੀ, ਪੁੱਛਦੇ ਆ ਕਿਸੇ ਨੂੰ। ਖਰਚ ਤਾਂ ਹੈਗਾ ਜੀ, ਕਰਦੇ ਆ ਕੋਈ ਹੋਰ ਹੀਲਾ। ਬਚਿੱਤਰ ਜਿਵੇਂ ਆਪਣੇ ਆਪ ਨਾਲ ਗੱਲ ਕਰ ਰਿਹਾ ਹੋਵੇ। ਉਹਦੇ ਦਿਮਾਗ ਵਿੱਚ ਉਸ ਵਕਤ ਕੀਮਤੀ ਲਾਲ ਘੁੰਮ ਗਿਆ। ਜੱਸੀ ਸਰਪੰਚ ਕੋਲ ਉਹ ਦੁਪਹਿਰੇ ਜਿਹੇ ਗਿਆ ਸੀ। ਡੇਰੇ ਦੀ ਕਾਰ ਸੀ ਉਹਦੇ ਕੋਲ, ਇਕੱਲਾ ਹੀ ਸੀ। ਉਸੇ ਵੇਲੇ ਉਹਨੇ ਕਾਰ ਮੰਡੀ ਰੋਡੂ ਸ਼ਾਹ ਨੂੰ ਸਿੱਧੀ ਕਰ ਲਈ। ਕੀਮਤੀ ਲਾਲ ਦੁਕਾਨ ਉੱਤੇ ਹੀ ਸੀ। ਕੰਬਲ ਦੀ ਬੁੱਕਲ ਮਾਰੀ ਗੱਦੀ ਉੱਤੇ ਵੱਡੇ ਸਿਰਹਾਣੇ ਦੀ ਢੂਹ ਲਾ ਕੇ ਬੈਠਾ ਸੀ। ਬਚਿੱਤਰ ਦਾਸ ਦੀ ਗੱਡੀ ਦੁਕਾਨ ਅੱਗੇ ਆ ਕੇ ਖੜ੍ਹੀ ਤਾਂ ਉਹ ਸਿੱਧਾ ਹੋ ਕੇ ਬੈਠ ਗਿਆ। ਆਪਣੇ ਦਿਮਾਗ ਵਿੱਚ ਆਏ ਬੰਦੇ ਬਾਰੇ ਛੇਤੀ-ਛੇਤੀ ਸੋਚਣ ਲੱਗਿਆ। ਉਹਨੇ ਬਚਿੱਤਰ ਨੂੰ ਸਿਆਣ ਤਾਂ ਦੂਰੋਂ ਹੀ ਲਿਆ ਸੀ, ਪਰ ਉਹ ਇਹ ਸੋਚ ਰਿਹਾ ਸੀ ਕਿ ਮਹੰਤ ਦਾਸ ਦਾ ਚੇਲਾ ਆਇਆ ਕਿਵੇਂ ਹੈ। ਬਚਿੱਤਰ ਦਾਸ ਗੱਦੀ ਉੱਤੇ ਆ ਕੇ ਬੈਠਾ ਤਾਂ ਉਹਨੇ ਆਖਿਆ, ਆਓ ਜੀ ਬਾਬਾ ਜੀ। ਫਿਰ ਅਫਸੋਸ ਕੀਤਾ, ਬਾਬਿਆਂ ਦਾ ਤਾਂ ਬੜਾ ਮਾੜਾ ਹੋਇਆ ਸੀ। ਹਾਂਜੀ, ਉਹ ਤਾਂ ਹੈ ਜੀ, ਮਾੜਾ ਤਾਂ ਹੋਇਆ ਸੀ। ਉਮਰ ਵੀ ਖੁਸ਼ੀ ਹੋ ਗਈ ਸੀ। ਕਿੰਨੀ ਉਮਰ ਸੀ ਬਾਬਾ ਰਾਮਦਾਸ ਦੀ? ਕੀਮਤੀ ਲਾਲ ਨੇ ਸੁਭਾਇਕੀ ਗੱਲ ਤੋਰੀ। 100 ਸਾਲ ਪੂਰਾ ਕਰਕੇ ਗਏ ਨੇ ਜੀ। ਵਾਹ ਬਈ ਵਾਹ, ਫੇਰ ਤਾਂ ਕਰਨ ਵਾਲੇ ਸੀ ਜੀ। ਕਿੰਨੀ ਆਰਜਾ ਭੋਗੀ ਦੇਖੋ ਜੀ। ਹਾਂਜੀ। ਕਦੋਂ ਮੈਂ ਭੋਗ ਦੀ ਤਰੀਕ? 17 ਦਿਨ ਪਿੱਛੋਂ ਪੈਂਦਾ ਹੁੰਦਾ ਜੀ। ਤਰੀਕ ਹਾਲੇ ਰੱਖੀ ਨਹੀਂ ਜੀ, ਬਸ ਕੱਲ੍ਹ ਨੂੰ ਫਾਈਨਲ ਕਰ ਦਿਆਂਗੇ। 17 ਦਿਨ ਬਾਅਦ ਹਲਾ ਜੀ, ਇਹ ਸਾਡੇ ਸਾਧੂ ਮਹਾਤਮਾ ਦਾ ਇਉਂ ਹੀ ਹੁੰਦੇ ਜੀ। ਫੇਰ ਤਾਂ ਖੁੱਲ੍ਹਾ ਟਾਈਮ ਲੈਂਦੇ ਹੋ। ਕੀਮਤੀ ਲਾਲ ਫਿੱਕਾ ਫਿੱਕਾ ਹੱਸਣ ਲੱਗਿਆ। ਬਚਿੱਤਰ ਚਾਹੁੰਦਾ ਸੀ ਉਹਦੀ ਆਪਣੀ ਖਾਸ ਗੱਲ ਛੇਤੀ ਸ਼ੁਰੂ ਹੋਵੇ। ਉਹ ਆਪਣੀਆਂ 3 ਐਫਡੀਆਂ ਨਾਲ ਲਈ ਫਿਰਦਾ ਸੀ। ਉਹਨੇ ਇਹ ਜੱਸੀ ਨੂੰ ਨਹੀਂ ਦਿਖਾਈਆਂ ਸਨ। ਜੱਸੀ ਗੱਲ ਛੇੜਦਾ ਤਾਂ ਉਹ ਦਿਖਾ ਵੀ ਸਕਦਾ ਸੀ, ਪਰ ਉਹਨੇ ਪਹਿਲਾਂ ਹੀ ਚਿੱਟਾ ਜਵਾਬ ਦੇ ਦਿੱਤਾ, ਐਫਡੀਆਂ ਫੇਰ ਕੀ ਦਿਖਾਉਂਦਾ ਉਹਨੂੰ? ਉਹਨੇ ਹੁਣ ਕੀਮਤੀ ਨਾਲ ਸਿੱਧੀ ਹੀ ਗੱਲ ਕੀਤੀ, "ਲਾਲਾ ਜੀ, ਇਹ ਮੇਰੇ ਕੋਲ ਤਿੰਨ ਐਫਡੀਆਂ ਨੇ, ਇਹ 3 ਲੱਖ ਦੀਆਂ ਨੇ। ਅੱਜ ਦੀ ਘੜੀ ਮੇਰੇ ਕੋਲ ਧੇਲਾ ਨਹੀਂ, ਭੋਗ ਤੇ ਬਹੁਤ ਲੱਗ ਜਾਣਾ। ਮੈਨੂੰ ਤੁਸੀਂ 1 ਲੱਖ ਦਿਓ, ਐਫਡੀਆਂ ਤੁੜਾ ਕੇ ਭੋਗ ਤੋਂ ਬਾਅਦ ਇਹ 1 ਲੱਖ ਮੈਂ ਤੁਹਾਨੂੰ ਮੋੜ ਦੂੰਗਾ।" "ਤੂੰ ਹੁਣ ਕਿਉਂ ਨਹੀਂ ਤੁੜਾ ਲੈਂਦਾ ਇਹ ਐਫਡੀਆਂ?" "ਇਹ ਡੇਰੇ ਦਾ ਮਹੰਤ ਤੁੜਾ ਸਕਦਾ। ਮਹੰਤ ਮੈਂ ਭੋਗ ਵਾਲੇ ਦਿਨ ਬਣੂੰਗਾ, ਸਮਝੇ ਨਾ?" ਕੀਮਤੀ ਲਾਲ ਨੇ ਤਿੰਨੇ ਐਫਡੀਆਂ ਉਹਦੇ ਹੱਥੋਂ ਫੜ ਕੇ ਪੜ੍ਹੀਆਂ, ਮੁਸਕਰਾਇਆ, "ਇਹ ਤਾਂ ਠੀਕ ਹੈ। ਫੇਰ ਪੈਸੇ ਲੈ ਜਾ, ਧਰਮ ਵਾਲਾ ਕੰਮ ਹੈ, ਪਰ ਕੋਈ ਚੀਜ਼ ਰੱਖ ਜਾ।" "ਚੀਜ਼ ਕਿਵੇਂ ਜੀ?" 1 ਲੱਖ ਮੰਗਦਾ ਨਾ ਤੂੰ?" "ਹਾਂਜੀ।" 2 ਲੱਖ ਦੀ ਕੋਈ ਚੀਜ਼ ਗਹਿਣੇ ਧਰ ਜਾ, ਸੋਨਾ ਹੋਵੇ। ਇਹ ਤਿੰਨੇ ਐਫਡੀਆਂ ਨੇ ਜਾਂ ਕਾਰ ਖੜ੍ਹੀ ਹੈ ਤੇਰੀ, ਨਵੀਂ ਕਢਾਈ ਲੱਗਦੀ ਹੈ।" "ਹਾਂ ਜੀ, ਬਾਬਿਆਂ ਨੇ 2 ਮਹੀਨੇ ਪਹਿਲਾਂ ਹੀ ਖਰੀਦੀ ਸੀ, 2.5 ਲੱਖ ਦੀ, ਆਪਦੇ ਵਾਸਤੇ। ਪਰ ਕੀ ਪਤਾ ਸੀ ਵਰਤਣੀ ਮਿਲੂਗੀ ਜਾਂ ਨਹੀਂ। ਇਹ ਦੇਖ ਲੈ ਹੁਣ ਤੂੰ ਆਪਦਾ ਪੜ੍ਹਿਆ ਵਿਚਾਰ ਭਾਈ ਬਚਿੱਤਰ ਦਾਸ। ਐਫਡੀਆਂ ਜੇ ਬਾਣੀਏ ਨੂੰ ਦੇਤੀਆਂ ਤਾਂ ਫੇਰ ਇਹ ਨਿਕਲਣਗੀਆਂ ਕਿਵੇਂ? ਲੱਖ ਲਏ ਬਿਨਾਂ ਇਹਨੇ ਮੋੜਨੀਆਂ ਨਹੀਂ। ਕਾਰ ਸੰਤਾਂ ਦੀ ਨਿਸ਼ਾਨੀ ਹੈ, ਨਾਲੇ ਕਾਰ ਬਿਨਾਂ ਇਹਨਾਂ ਦਿਨਾਂ 'ਚ ਪਲ ਵੀ ਨਹੀਂ ਸਰਨਾ। ਲੋਕ ਪੁੱਛਣ ਲੱਗ ਜਾਣਗੇ, ਕਾਰ ਕਿੱਥੇ ਹੈ ਬਾਬਿਆਂ ਦੀ? ਰਹੀ ਗੱਲ ਸੋਨੇ ਦੀ, ਸੋਨਾ ਕਿੱਥੇ ਹੈ ਡੇਰੇ 'ਚ? ਬਾਬਾ ਰਾਮਦਾਸ ਕੋਲ ਵੀ ਕਦੇ ਸੋਨਾ ਨਹੀਂ ਦੇਖਿਆ ਸੀ।" ਬਚਿੱਤਰ ਦਾਸ ਦੇ ਦਿਮਾਗ ਵਿੱਚ ਇਹ ਸਾਰੀਆਂ ਗੱਲਾਂ ਫਿਲਮ ਵਾਂਗ ਘੁੰਮ ਗਈਆਂ। ਉਹ ਕੀਮਤੀ ਲਾਲ ਦੀ ਗੱਦੀ ਉੱਤੋਂ ਝਟਕੇ ਨਾਲ ਉੱਠਿਆ, ਕਹਿੰਦਾ, "ਮੈਂ ਸੋਚ ਕੇ ਦੱਸਦਾ ਜੀ, ਫੇਰ ਆਉਣਾ।" ਆਥਣ ਖਾਸਾ ਉਤਰ ਆਇਆ ਸੀ, ਧੁੰਦ ਵੀ ਵੱਧ ਰਹੀ ਸੀ। ਉਹ ਨਿਰਾਸ਼ ਅਤੇ ਬੇਹੱਦ ਉਦਾਸ ਹੋ ਕੇ ਡੇਰੇ ਆ ਗਿਆ। ਕੁਟੀਆ ਵਿੱਚ ਪਹਿਲਾਂ ਹੀ ਥੰਮਣ ਵਾਲੇ ਦੀ ਨਗਰ ਪੰਚਾਇਤ ਇਕੱਠੀ ਹੋਈ ਬੈਠੀ ਸੀ। ਨਵਚੇਤਨ ਸਿੰਘ ਅਤੇ ਚਾਰ ਪੰਜ ਪੰਚਾਇਤ ਮੈਂਬਰ। ਉਹ ਬਚਿੱਤਰ ਦਾਸ ਨੂੰ ਉਡੀਕ ਰਹੇ ਸਨ। ਡੇਰੇ ਦੇ ਦੂਜੇ ਬੰਦਿਆਂ ਨੇ ਉਹਨਾਂ ਨੂੰ ਦੱਸਿਆ ਕਿ ਬਚਿੱਤਰ ਦੁਪਹਿਰ ਦਾ ਕਾਰ ਲੈ ਕੇ ਕਿਧਰੇ ਗਿਆ ਹੋਇਆ ਹੈ ਤੇ ਬੱਸ ਮੁੜਨ ਹੀ ਵਾਲਾ ਹੈ। ਇੱਕ ਪੰਚਾਇਤ ਮੈਂਬਰ ਆਖ ਰਿਹਾ ਸੀ ਕਿ ਕਾਰ ਤਾਂ ਉਹਦੀ ਪਿੰਡ ਫਿਰਦੀ ਸੀ, ਉਹਨੇ ਆਪ ਦੇਖੀ ਹੈ। ਉਹ ਹੈਰਾਨ ਸਨ ਕਿ ਫਿਰ ਬਚਿੱਤਰ ਦਾਸ ਗਿਆ ਕਿੱਧਰ? ਸਭ ਦਾ ਇਹੀ ਲੇਪਣ ਸੀ ਕਿ ਉਹ ਮੰਡੀ ਰੋਡੂ ਸ਼ਾਹ ਗਿਆ ਹੈ ਜਾਂ ਵੱਧ ਤੋਂ ਵੱਧ ਬਰਨਾਲੇ ਚਲੇ ਗਿਆ ਹੋਵੇਗਾ। ਬਾਬਾ ਰਾਮਦਾਸ ਦਾ ਆਸਣ ਉਵੇਂ ਲੱਗਿਆ ਹੋਇਆ ਸੀ। ਕੰਧ ਦੀਆਂ ਦੋ ਖੂੰਟੀਆਂ ਉੱਤੇ ਉਹਨਾਂ ਦੇ ਸਿਰ ਤੇੜ ਦੇ ਬਸਤਰ ਉਵੇਂ ਦੇ ਉਵੇਂ ਲਟਕ ਰਹੇ ਸਨ। ਇੱਕ ਕਿੱਲੇ ਉੱਤੇ ਮੋਰਾਂ ਦੇ ਖੰਭ ਦਾ ਮੁੱਠਾ ਸੀ। ਆਸਣ ਦੇ ਅੱਗੇ ਦਰੀ ਵਿਛੀ ਹੋਈ ਸੀ। ਉਹ ਚਿੱਟੀਆਂ ਚਾਦਰਾਂ ਸਨ। ਚਾਰ ਪੰਜ ਵੱਡੇ ਸਰ੍ਹਾਣੇ ਸਨ। ਪੰਚਾਇਤ ਇਹਨਾਂ ਸਰ੍ਹਾਣਿਆਂ ਦੀਆਂ ਟੂਹਾਂ ਲਾ ਕੇ ਹੀ ਬੈਠੀ ਸੀ।
ਬਚਿੱਤਰ ਦਾਸ ਇੱਕ ਪਾਸੇ ਜਿਹੇ ਹੋ ਕੇ ਬੈਠ ਗਿਆ। ਕੁਟੀਆ ਅੰਦਰ ਟਿਊਬ ਦਾ ਚਿੱਟਾ ਚਾਨਣ ਸੀ। ਪੰਚਾਇਤ ਨੇ ਦੇਖਿਆ ਕਿ ਬਚਿੱਤਰ ਦਾਸ ਦਾ ਚਿਹਰਾ ਉਤਰਿਆ ਹੋਇਆ ਹੈ। ਇੱਕ ਸੇਵਕ ਪਾਣੀ ਦਾ ਗਿਲਾਸ ਲੈ ਕੇ ਆਇਆ। ਬਚਿੱਤਰ ਸਾਰਾ ਗਿਲਾਸ ਪੀ ਗਿਆ, ਜਿਵੇਂ ਬਹੁਤ ਤਿਹਾਇਆ ਹੋਵੇ। ਉਹ ਸਾਰੇ ਉਹਦੇ ਮੂੰਹ ਵੱਲ ਝਾਕ ਰਹੇ ਸਨ। ਸਾਨੂੰ ਪਤਾ ਹੈ ਜਿਹੜੇ ਕੰਮ 'ਚ ਤੂੰ ਫਿਰਦਾ। ਇਸੇ ਗੱਲ ਕਰਕੇ ਅਸੀਂ ਆਏ ਹਾਂ ਤੇਰੇ ਕੋਲ। ਕਦੋਂ ਦੇ ਤੈਨੂੰ ਉਡੀਕੀ ਜਾਂਦੇ ਹਾਂ। ਨਵਚੇਤਨ ਨੇ ਉਹਦੇ ਮੋਢੇ ਉੱਤੇ ਹੱਥ ਧਰਿਆ। ਪਾਣੀ ਪੀ ਕੇ ਬਚਿੱਤਰ ਨੂੰ ਸੌਖਾ ਸਾਹ ਆਇਆ ਸੀ। ਉਹ ਨਵਚੇਤਨ ਦੀ ਗੱਲ ਸੁਣ ਕੇ ਉਹਦੇ ਵੱਲ ਸਿਰਫ ਝਾਕਿਆ ਹੀ। ਉਹਨੂੰ ਲੱਗ ਰਿਹਾ ਸੀ ਉਹਨਾਂ ਨੂੰ ਉਹਦੀ ਚਿੰਤਾ ਦਾ ਅਹਿਸਾਸ ਨਹੀਂ ਹੈ। ਉਹ ਕੋਈ ਹੋਰ ਗੱਲ ਕਰਨਗੇ ਜਿਹਦੇ ਨਾਲ ਉਹਦੀ ਤਸੱਲੀ ਨਹੀਂ ਹੋਵੇਗੀ। ਉਹ ਬੋਲਿਆ ਫੇਰ, ਤੁਹਾਨੂੰ ਕੀ ਪਤਾ ਹੈ ਮੈਂ ਕਿਹੜੇ ਕੰਮ 'ਚ ਫਿਰਦਾ? ਨਵਚੇਤਨ ਨੇ ਹੀ ਜਵਾਬ ਦਿੱਤਾ, ਭੋਗ ਤੇ ਜਿੰਨਾ ਵੀ ਖਰਚ ਹੋਊਗਾ ਅਸੀਂ ਕਰਾਂਗੇ। ਇਹ ਪੰਚਾਇਤ ਦਾ ਫੈਸਲਾ ਹੈ ਬਸ। ਬਚਿੱਤਰ ਨੇ ਸਿਰ ਦਾ ਪਟਕਾ ਲਾਹ ਕੇ ਮੱਥਾ ਪੂੰਝਿਆ। ਉਹਦਾ ਚਿਹਰਾ ਬੇਮੌਸਮੇ ਫੁੱਲ ਵਾਂਗ ਖਿੜਨ ਲੱਗਿਆ। ਉਹ ਮਿੰਨਾ ਮਿੰਨਾ ਮੁਸਕਰਾ ਰਿਹਾ ਸੀ। ਕਹਿੰਦਾ, ਫਿਰ ਰੌਲਾ ਕਾਹਦਾ? ਮੈਨੂੰ ਤਾਂ ਇਹੀ ਵੱਡਾ ਫਿਕਰ ਸੀ। ਕਿੰਨੇ ਵੀ ਸਾਧੂ ਸੰਤ ਆਉਣਗੇ, ਅੰਨ ਪਾਣੀ ਛਕਣਗੇ। ਦੋਵੇਂ ਪਿੰਡਾਂ ਦੇ ਸਾਰੇ ਲੋਕ, ਕਿਧਰੋਂ ਵੀ ਕੋਈ ਸੇਵਕ ਆਵੇ, ਹੋਰ ਉਤਲਾ ਸਾਰਾ ਖਰਚ ਪਿੰਡ ਦੀ ਪੰਚਾਇਤ ਕਰੂਗੀ। ਕਿਤੋਂ ਵੀ ਕਰੀਏ, ਤੂੰ ਸੰਸਾ ਨਾ ਕਰੀਂ। ਅੱਜ ਤੋਂ ਸਿੱਧੀਆਂ ਨਸਾਲ ਕੇ ਸੌਂ ਜਾ। ਇੱਕ ਸਿਆਣੀ ਉਮਰ ਦੇ ਪੰਚਾਇਤ ਮੈਂਬਰ ਨੇ ਹਿੱਕ ਥਾਪੜੀ। ਹੋਰ ਗੱਲਾਂ ਕਰਦੇ ਫਿਰ ਉਹ ਲੌਂਗ ਇਲਾਇਚੀਆਂ ਵਾਲੀ ਤਿੱਖੀ ਚਾਹ ਪੀ ਰਹੇ ਸਨ। ਭੋਗ ਦਾ ਥਕੇਵਾਂ ਲਾਹੁਣ ਲਈ 2 ਦਿਨਾਂ ਬਾਅਦ ਉਹ ਹਰਿਦੁਆਰ ਨੂੰ ਚਲੇ ਗਏ। ਬਚਿੱਤਰ ਦਾਸ ਵਾਲੀ ਕਾਰ ਸੀ ਉਹਨਾਂ ਕੋਲ। ਸਰਪੰਚ ਨਵਚੇਤਨ ਦੇ ਨਾਲ ਤਿੰਨ ਮੁੰਡੇ ਹੋਰ ਸਨ, ਨੇਕ ਚਮਿਆਰ, ਹੇਮ ਬਾਣੀਆ ਤੇ ਮੱਘਰ ਮਾਸਟਰ ਦਾ ਛੋਟਾ ਮੁੰਡਾ ਤੀਰਥ। ਤੀਰਥ ਨੂੰ ਮਾਸਟਰ ਮੱਘਰ ਸਿੰਘ ਨੇ ਖਾਸਾ ਪੜ੍ਹਾਇਆ ਸੀ। ਪੜ੍ਹਨ ਵਿੱਚ ਉਹ ਸੀ ਵੀ ਹੁਸ਼ਿਆਰ, ਪਰ ਜੋ ਮੱਘਰ ਚਾਹੁੰਦਾ ਸੀ ਤੀਰਥ ਉਹ ਨਾ ਬਣ ਸਕਿਆ। ਉਹ ਚਾਹੁੰਦਾ ਸੀ ਕਿ ਉਹਦਾ ਮੁੰਡਾ ਡਾਕਟਰ ਬਣੇ ਜਾਂ ਫਿਰ ਇੰਜੀਨੀਅਰ। ਅਸਲ ਵਿੱਚ ਦੋਵਾਂ ਵਾਰੀ ਪਿੰਡ ਦੇ ਹੀ ਮਾਸਟਰ ਤਾਰਨ ਸਿੰਘ ਦੀ ਬੇੜੀ ਬੈਠ ਗਈ। ਪਿੰਡ ਦੇ ਇਸ ਪ੍ਰਾਇਮਰੀ ਟੀਚਰ ਕੋਲ ਪਿੰਡ ਦਾ ਡਾਕਖਾਨਾ ਵੀ ਸੀ। ਡਾਕਟਰੀ ਦੇ ਟੈਸਟ ਵੇਲੇ ਤਾਰਨ ਸਿੰਘ ਨੇ ਮੁੰਡੇ ਦਾ ਲਿਫਾਫਾ ਉਸੇ ਦਿਨ ਦਿੱਤਾ ਜਿਸ ਦਿਨ ਟੈਸਟ ਸੀ। ਟੈਸਟ ਦੇਣ ਵੱਲੋਂ ਰਹਿ ਗਿਆ ਮੁੰਡਾ। ਇਵੇਂ ਜਿਵੇਂ ਇੰਜੀਨੀਅਰਿੰਗ ਵਿੱਚ ਜਾਣ ਤੋਂ ਰੁਕ ਗਿਆ ਸੀ ਉਹ। ਇਵੇਂ ਜਿਵੇਂ ਉਦੋਂ ਕੀਤਾ ਤਾਰਨ ਨੇ। ਤਾਰਨ ਸਿੰਘ ਮੱਘਰ ਸਿੰਘ ਕੇ ਖਾਨਦਾਨ ਵਿੱਚੋਂ ਹੀ ਸੀ। ਉਹ ਨਹੀਂ ਚਾਹੁੰਦਾ ਸੀ ਕਿ ਘਰ ਦਾ ਮੁੰਡਾ ਤਰੱਕੀ ਕਰੇ। ਸ਼ਰੀਕ ਜੱਟ ਸੀ। ਸ਼ਰੀਕ ਨੇ ਤਾਂ ਮਾੜੀ ਹੀ ਕਰਨੀ ਹੋਈ। ਹਾਰ ਕੇ BSc ਤੋਂ ਬਾਅਦ BEd ਕੀਤੀ ਤੀਰਥ ਨੇ। ਸਕੂਲ ਮਾਸਟਰ ਵੀ ਉਹ ਨਾ ਬਣ ਸਕਿਆ ਤਾਂ MSc ਦਾ ਕੰਡੈਂਸਡ ਕੋਰਸ ਕਰ ਲਿਆ। ਹੁਣ ਉਹ ਵਿਹਲਾ ਸੀ, ਨੌਕਰੀ ਕੋਈ ਮਿਲਦੀ ਨਹੀਂ ਸੀ। ਖੇਤੀ ਦੇ ਕੰਮ ਵਿੱਚ ਮੱਘਰ ਉਹਨੂੰ ਪਾਉਣਾ ਨਹੀਂ ਚਾਹੁੰਦਾ ਸੀ। ਮਾਸਟਰ ਤਾਰਨ ਸਿੰਘ ਨੂੰ ਬਦਦੁਆਵਾਂ ਦਿੰਦਾ ਰਹਿੰਦਾ ਮੱਘਰ ਮਾਸਟਰ। ਆਖਦਾ, ਤਾਰਨ ਮਾਸਟਰ ਦੇ ਪੁੱਤ ਮਰਨਗੇ, ਨਹੀਂ ਅੱਜ ਨੂੰ ਮੇਰਾ ਮੁੰਡਾ ਡਾਕਟਰ ਜਾਂ ਇੰਜੀਨੀਅਰ ਲੱਗਾ ਹੁੰਦਾ। ਬਾਬਾ ਰਾਮਦਾਸ ਦੇ ਫੁੱਲ ਤੀਜੇ ਦਿਨ ਚੁਗੇ ਗਏ ਸਨ। ਖੱਦਰ ਦੇ ਕੱਪੜੇ ਵਿੱਚ ਵਲ੍ਹੇਟ ਕੇ ਇਹਨਾਂ ਨੂੰ ਡੇਰੇ ਦੇ ਇੱਕ ਪਿੱਪਲ ਉੱਤੇ ਉੱਚੇ ਡਾਹਣੇ ਨਾਲ ਬੰਨ੍ਹ ਦਿੱਤਾ ਗਿਆ ਸੀ। ਫੁੱਲਾਂ ਵਿੱਚ ਕੋਈ ਮਿੱਠਾ ਜਾਂ ਖਾਣ ਵਾਲੀ ਚੀਜ਼ ਨਹੀਂ ਰੱਖੀ ਸੀ, ਨਹੀਂ ਤਾਂ ਕਾਟੋ ਫਰੋਲ ਲੈਂਦੀ ਹੈ। ਵਿੱਚ ਪੈਸੇ ਵੀ ਨਹੀਂ ਪਾਏ ਸਨ, ਨਹੀਂ ਤਾਂ ਕਿਸੇ ਚੋਰ ਦਾ ਸਣੇ ਫੁੱਲਾਂ ਦੇ ਕੱਪੜੇ ਨੂੰ ਖੋਲ੍ਹ ਕੇ ਲੈ ਜਾਣ ਦਾ ਡਰ ਸੀ। ਸੇਵਕ ਲੋਕ ਨਿੱਤ ਸੰਦੇਹਾਂ ਉੱਠ ਕੇ ਨਿਗਾਹ ਮਾਰ ਲੈਂਦੇ ਸਨ। ਹੁਣ ਭੋਗ ਤੋਂ 2 ਦਿਨਾਂ ਬਾਅਦ ਉਹ ਫੁੱਲ ਲੈ ਕੇ ਹੀ ਪੰਜੇ ਜਾਣੇ ਹਰਿਦੁਆਰ ਗਏ ਸਨ। ਹਰਿਦੁਆਰ ਦੇ ਨੇੜੇ ਹੀ ਸਨ ਕਿ ਬਚਿੱਤਰ ਦਾਸ ਨੇ ਦੱਸਿਆ, ਕੰਖਲ ਆਉਣ ਵਾਲਾ, ਇੱਥੇ ਆਪਾਂ ਬਾਬਿਆਂ ਦੇ ਫੁੱਲ ਜਲ ਪ੍ਰਵਾਹ ਕਰਨੇ ਨੇ। ਕੰਖਲ ਨੂੰ ਕੀ ਹੈ ਯਾਰ, ਦਰਿਆ 'ਚ ਕਿਤੇ ਵੀ ਸੁੱਟ ਦਿਓ ਫੁੱਲਾਂ ਨੂੰ, ਹੇਮ ਨੇ ਕਿਹਾ ਤੇ ਉਹ ਸਾਰੇ ਖਿਣ-ਖਿਣ ਕਰਕੇ ਹੱਸਣ ਲੱਗੇ। ਹਰਿਦੁਆਰ ਆਉਣ ਦੀ ਵੀ ਕੀ ਲੋੜ ਸੀ ਭੈੜਿਓ, ਹਰੀਗੜ੍ਹ ਵਾਲੀ ਨਹਿਰ 'ਚ ਪਾ ਦਿੰਦੇ ਰਾਮਦਾਸ ਦੀਆਂ ਹੱਡੀਆਂ, ਆਪੇ ਜਲ ਪ੍ਰਵਾਹ ਹੋ ਜਾਂਦਾ। ਇਸ ਵਾਰ ਹੇਮ ਹੋਰ ਉੱਚਾ ਬੋਲਿਆ। ਉਹ ਚਾਰੇ ਖਿੜਖਿੜਾ ਕੇ ਹੱਸੇ। ਮੰਨ ਲਈ ਤੇਰੀ ਗੱਲ ਹੇਮਰਾਜ, ਪਾਣੀ ਸਾਰੇ ਇੱਕੋ ਹੀ ਹੁੰਦਾ, ਪਰ ਕੰਖਲੇ ਅਸਥੀਆਂ ਜਲ ਪ੍ਰਵਾਹ ਕਰਨ ਦਾ ਖਾਸ ਮਹੱਤਵ ਹੈ, ਜਿਵੇਂ ਗ੍ਰੰਥਾਂ 'ਚ ਲਿਖਿਆ ਪਿਆ। ਬਚਿੱਤਰ ਦਾਸ ਨੇ ਗੰਭੀਰ ਹੋ ਕੇ ਆਖਿਆ। ਆਪਣੀ ਗੱਲ ਜ਼ੋਰ ਦੇ ਕੇ ਆਖਣ ਲਈ ਉਹਨੇ ਕਾਰ ਹੌਲੀ ਕਰ ਲਈ ਸੀ। ਮੈਂ ਕਿਹਾ ਵੀ ਉਹਨੂੰ ਵੀ ਹਰੀ ਲੱਗਦਾ ਹੈ ਤੇ ਇਹਨੂੰ ਵੀ ਹਰੀ ਲੱਗਦਾ, ਉਹ ਹਰਿਦੁਆਰ, ਇਹ ਹਰੀਗੜ੍ਹ। ਹੇਮ ਮਜ਼ਾਕਾਂ ਦੇ ਰੋਹ ਵਿੱਚ ਸੀ। ਵਾਹ ਸੇਠਾ ਤੇਰੇ, ਨਵਚੇਤਨ ਨੇ ਉਹਨੂੰ ਸ਼ਾਬਾਸ਼ ਦਿੱਤੀ। ਏਦਾਂ ਹੀ ਹੱਸਦੇ ਖੇਡਦੇ ਉਹ ਕੰਖਲ ਜਾ ਪਹੁੰਚੇ। ਰੀਤੀ ਅਨੁਸਾਰ ਬਾਬਾ ਰਾਮਦਾਸ ਦੇ ਫੁੱਲ ਜਲ ਪ੍ਰਵਾਹ ਕਰ ਦਿੱਤੇ। ਫਿਰ ਉਹ ਹਰ ਕੀ ਪੌੜੀ ਗਏ ਤੇ ਸਭ ਨੇ ਇਸ਼ਨਾਨ ਕੀਤਾ। ਆਪਣੇ ਪਿੰਡ ਦਾ ਪੰਡਤ ਲੱਭ ਕੇ ਪੁੰਨਦਾਨ ਕੀਤਾ ਤੇ ਪੰਡਤਾਂ ਦੀ ਬਹੀ ਵਿੱਚ ਬਾਬਾ ਰਾਮਦਾਸ ਦਾ ਵਿਵਰਣ ਲਿਖਵਾਇਆ। ਫੁੱਲ ਜਲ ਪ੍ਰਵਾਹ ਕਰਨ ਆਏ ਮਹੰਤ ਬਚਿੱਤਰ ਦਾਸ ਦੇ ਨਾਲ ਨਵਚੇਤਨ ਸਿੰਘ, ਤੀਰਥ ਸਿੰਘ, ਨੇਕ ਸਿੰਘ ਤੇ ਹੇਮਰਾਜ ਦਾ ਨਾਂ ਲਿਖਿਆ ਗਿਆ। ਆਥਣ ਨੂੰ ਰਿਸ਼ੀਕੇਸ਼ ਪਹੁੰਚ ਗਏ। ਉੱਥੇ ਇੱਕ ਧਰਮਸ਼ਾਲਾ ਵਿੱਚ ਰਾਤ ਕੱਟੀ। ਇਹ ਧਰਮਸ਼ਾਲਾ ਬਰਨਾਲਾ ਦੇ ਕਿਸੇ ਸੇਠ ਨੇ ਬਣਾਈ ਸੀ। ਕਮਰੇ ਦਾ ਮਾਮੂਲੀ ਕਿਰਾਇਆ ਲਿਆ ਜਾਂਦਾ। ਉਹ ਪੰਜੇ ਇੱਕੋ ਕਮਰੇ ਵਿੱਚ ਦਰੀਆਂ ਵਿਛਾ ਕੇ ਪੈ ਗਏ। ਦਰੀਆਂ ਉੱਤੇ ਗੁਦੈਲੇ ਸਨ ਤੇ ਉੱਤੋਂ ਨੂੰ ਨਿੱਘੀਆਂ ਰਜਾਈਆਂ। ਰੋਟੀ ਉਹ ਕਿਸੇ ਹੋਟਲ ਤੋਂ ਖਾ ਕੇ ਆਏ ਸਨ। ਰੋਟੀ ਤੋਂ ਬਾਅਦ ਦੁੱਧ ਪੀਤਾ ਸੀ। ਤੱਤਾ ਤੱਤਾ ਦੁੱਧ ਪੀ ਕੇ ਉਹਨਾਂ ਦਾ ਪਾਲਾ ਉਤਰ ਗਿਆ। ਉਹ ਛੇਤੀ ਕਮਰੇ ਦੀਆਂ ਰਜਾਈਆਂ ਵਿੱਚ ਆ ਘੁਸੇ।
ਪੰਜੇ ਜਾਣੇ ਨੌਜਵਾਨ ਸਨ। ਥਕਾਨ ਉਹਨਾਂ ਦੇ ਨੇੜੇ-ਤੇੜੇ ਵੀ ਕਿਧਰੇ ਨਹੀਂ ਸੀ। ਰਜਾਈਆਂ ਵਿੱਚ ਬੈਠ ਕੇ ਉਹ ਗੱਲਾਂ ਕਰਨ ਲੱਗੇ। ਲੈ ਬਈ ਬਾਬਾ ਰਾਮਦਾਸ, ਸੁਰਗਾਂ ਨੂੰ ਜਾਈਂ, ਅੱਜ ਤੇਰੀਆਂ ਹੱਡੀਆਂ ਗੰਗਾ ਭੇਟ ਕਰ ਚੱਲੇ। ਨਵਚੇਤਨ ਨੇ ਉਬਾਸੀ ਲਈ। ਹੁਣੇ ਉਬਾਸੀਆਂ? ਥੱਕ ਗਿਆ ਸਰਪੰਚਾ ਕੁਝ? ਹੇਮ ਹੱਸ ਕੇ ਪੁੱਛਣ ਲੱਗਿਆ। ਨਹੀਂ, ਕਰੋ ਗੱਲ, ਹਾਲੇ ਨੀਂਦ ਕਿੱਥੇ? ਨਵਚੇਤਨ ਮੂੰਹ ਉੱਤੋਂ ਦੀ ਹੱਥ ਫੇਰਨ ਲੱਗਿਆ। ਬਾਬਾ ਰਾਮਦਾਸ ਸੁਰਗਾਂ ਨੂੰ ਜਾਂਦਾ ਤਾਂ ਦੀਂਹਦਾ ਨਹੀਂ, ਨਵਚੇਤਨ ਬੋਲਿਆ। ਉਹਦੀ ਗੱਲ ਸੁਣ ਕੇ ਚਾਰੇ ਜਣੇ ਸਿੱਧੇ ਹੋ ਕੇ ਹੀ ਨਹੀਂ ਬੈਠੇ, ਉਹਨਾਂ ਦੇ ਕੰਨ ਵੀ ਪੂਰੀ ਤਰ੍ਹਾਂ ਖੜ੍ਹੇ ਹੋ ਗਏ। ਕਿਉਂ ਬਈ? ਹੇਮ ਬੋਲਿਆ। ਬਚਿੱਤਰ ਦਾਸ ਉਤਸੁਕ ਨਿਗਾਹਾਂ ਨਾਲ ਸਿਰਫ ਝਾਕ ਰਿਹਾ ਸੀ। ਡੇਰਾ ਧਰਮ ਦੀ ਥਾਂ ਹੁੰਦਾ ਹੁੰਦਾ ਕਿ ਨਹੀਂ? ਲੋਕ ਧਰਮ ਸਮਝ ਕੇ ਚੜ੍ਹਾਵਾ ਚੜ੍ਹਾਉਂਦੇ ਹੈ। ਉਹਨਾਂ ਦੀ ਨਿਸ਼ਚਾ ਹੁੰਦੀ ਹੈ, ਵਿਸ਼ਵਾਸ ਹੁੰਦਾ ਹੈ। ਚੜ੍ਹਾਵਾ ਚੜ੍ਹਾਉਣ ਨਾਲ ਉਹਨਾਂ ਦੇ ਮਨ ਦਾ ਸੰਸਾ ਨਿਵਰਤ ਹੋ ਜਾਂਦਾ ਹੈ। ਨਵਚੇਤਨ ਸਿਆਣੇ ਬੁੜਿਆਂ ਵਾਂਗ ਬੋਲ ਰਿਹਾ ਸੀ। ਠੀਕ ਹੈ, ਹੇਮ ਹੀ ਫੇਰ ਬੋਲਿਆ। ਨੇਕ ਤੇ ਤੀਰਥ ਨਵਚੇਤਨ ਨੂੰ ਸਿਰਫ ਸੁਣ ਰਹੇ ਸਨ। ਉਹਨਾਂ ਦੀਆਂ ਹਥੇਲੀਆਂ ਠੋਡੀਆਂ ਉੱਤੇ ਆ ਟਿਕੀਆਂ। ਇਹ ਚੜ੍ਹਾਵਾ ਫਿਰ ਪੁੰਨ ਦੀ ਥਾਂ ਤੇ ਹੀ ਲੱਗਣਾ ਚਾਹੀਦਾ ਸੀ। ਡੇਰੇ ਦਾ ਪੈਸਾ ਸੀ ਇਹ ਸਭ। ਕਿੰਨਾ ਚੜ੍ਹਦਾ ਸੀ ਚੜ੍ਹਾਵਾ? ਲੋਕ ਚੁੱਪ ਕੀਤੇ ਹੀ ਪਤਾ ਨਹੀਂ ਕਿੰਨਾ ਦੇ ਜਾਂਦੇ ਸੀ। ਹਾਂ, ਇਹ ਤਾਂ ਸੱਚੀ ਗੱਲ ਹੈ, ਹੇਮ ਦਾ ਹੁੰਗਾਰਾ। ਦੁੱਲੇ ਦੀ ਢਾਬ ਦਾ ਸਾਰਾ ਚੜ੍ਹਾਵਾ ਹਮੀਰਗੜ੍ਹ ਪਹੁੰਚਦਾ ਰਿਹਾ। ਭਤੀਜਾ ਪਾਲਿਆ ਬਸ ਇੱਕ ਬਾਬਾ ਰਾਮਦਾਸ ਨੇ। ਡੇਰੇ ਦਾ ਕੀ ਕੀਤਾ ਭਲਾ? ਨੇਕ ਤੇ ਤੀਰਥ ਦੋਵਾਂ ਨੇ ਇਕੱਠੇ ਸਿਰ ਹਿਲਾਏ। ਨਾ, ਐਵੇਂ ਦਿਖਾਵਾ ਕੀਤਾ। ਉਹ ਇੱਕ ਵੱਡਾ ਹਾਲ ਬਣਵਾਤਾ, ਪੰਜ ਚਾਰ ਕਮਰੇ ਹੋਰ, ਬਸ। ਹੇਮ ਦਾ ਮਜ਼ਾਕੀਆ ਲਹਿਜਾ ਖਤਮ ਸੀ। ਬਚਿੱਤਰ ਦਾਸ ਹਾਲੇ ਵੀ ਸਿਰਫ ਝਾਕ ਰਿਹਾ ਸੀ। ਉਹਦੇ ਮੂੰਹ ਵਿੱਚ ਬੋਲ ਨਹੀਂ ਸੀ। ਕਿਉਂ ਬਚਿੱਤਰ ਦਾਸ? ਹੇਮ ਨੇ ਕਿਹਾ। ਹਾਂਜੀ, ਉਹ ਜਿਵੇਂ ਸੁੱਤਾ ਪਿਆ ਬੋਲਿਆ ਹੋਵੇ। ਬਾਬਾ ਰਾਮਦਾਸ ਕੀ ਕੁਝ ਛੱਡ ਗਿਆ ਤੇਰੇ ਕੋਲ? ਹੇਮ ਨੇ ਪੁੱਛਿਆ। 3 ਐਫਡੀਆਂ ਨੇ 3 ਲੱਖ ਦੀਆਂ। ਬਸ 17 ਸਾਲਾਂ ਤੋਂ ਆਹੀ ਬਚਤ ਸੀ ਡੇਰੇ ਦੀ। ਹੇਮ ਦੀ ਹੈਰਾਨੀ। ਇੱਕ ਭਾਈ ਕੋਠੀ ਹੈ ਮੰਡੀ ਰੋਡੂ ਸ਼ਾਹ ਵਾਲੀ, ਉਹ ਵੀ ਹੈ ਡੇਰੇ ਦੀ, ਤੀਰਥ ਬੋਲਿਆ। ਕਿਉਂ ਬਈ ਬਚਿੱਤਰ ਦਾਸ, ਕੋਠੀ ਡੇਰੇ ਦੀ ਹੈ? ਹੇਮ ਨੇ ਪੁੱਛਿਆ। ਕਹਿ ਨਹੀਂ ਸਕਦੇ, ਡੇਰੇ ਦੀ ਹੋਊਗੀ, ਪਰ ਕਾਗਜ਼ ਪੱਤਰ ਕੋਈ ਨਹੀਂ ਮਿਲਿਆ ਡੇਰੇ ਚੋਂ, ਬਚਿੱਤਰ ਦਾਸ ਨੇ ਜਵਾਬ ਦਿੱਤਾ। ਏਦਾਂ ਹੀ ਬਾਬਾ ਰਾਮਦਾਸ ਦੀਆਂ ਹੋਰ ਗੱਲਾਂ ਕਰਦੇ ਕਰਦੇ ਉਹ ਚੁੱਪ ਹੋਣ ਲੱਗੇ। ਸਭ ਤੋਂ ਪਹਿਲਾਂ ਬਚਿੱਤਰ ਦਾਸ ਨੇ ਘੁਰਾੜਾ ਮਾਰਿਆ। ਆਪਣਾ ਸਮਾਨ ਰਿਸ਼ੀਕੇਸ਼ ਵਾਲੀ ਧਰਮਸ਼ਾਲਾ ਵਿੱਚ ਹੀ ਛੱਡ ਕੇ, ਜਿੰਦਾ ਲਾ ਕੇ ਉਹ ਅਗਾਂਹ ਨੂੰ ਨਿਕਲ ਗਏ। ਸਾਰਾ ਦਿਨ ਪਹਾੜਾਂ ਦੀ ਸੈਰ ਕੀਤੀ, ਪਰ ਰਿਸ਼ੀਕੇਸ਼ ਤੋਂ ਨੇੜੇ-ਨੇੜੇ ਹੀ ਰਹੇ। ਆਥਣ ਨੂੰ ਫੇਰ ਆਪਣੇ ਉਸੇ ਕਮਰੇ ਵਿੱਚ ਆ ਪਏ।
ਅੱਜ ਉਹ ਖਾਸਾ ਥੱਕੇ ਹੋਏ ਸਨ। ਪੈਂਦੇ ਹੀ ਸੌਂ ਗਏ। ਅਗਲੇ ਦਿਨ ਪਿੰਡ ਨੂੰ ਚੱਲ ਪਏ। ਆਉਂਦੇ ਹੋਏ ਵੀ ਉਹ ਚਾਰੇ ਬਾਬਾ ਰਾਮਦਾਸ ਦੀਆਂ ਗੱਲਾਂ ਕਰਦੇ ਰਹੇ। ਬਾਬਾ ਬਚਿੱਤਰ ਦਾਸ ਸਿਰਫ ਹੁੰਗਾਰਾ ਭਰਦਾ। ਇਹ ਤਾਂ ਉਹੀ ਜਾਣਦਾ ਹੈ ਕਿ ਬਾਬਾ ਰਾਮਦਾਸ ਬਾਰੇ ਕੀਤੀਆਂ ਜਾ ਰਹੀਆਂ ਗੱਲਾਂ ਉਹਨੂੰ ਚੰਗੀਆਂ ਲੱਗਦੀਆਂ ਸਨ ਜਾਂ ਬੁਰੀਆਂ। ਦੁੱਲੇ ਦੀ ਢਾਬ ਆ ਕੇ ਬਚਿੱਤਰ ਦਾਸ ਨੇ ਇੱਕ ਦਿਨ ਪੂਰਾ ਆਰਾਮ ਕੀਤਾ। ਉਸ ਦਿਨ ਦਵਾਈਆਂ ਵੀ ਨਹੀਂ ਦਿੱਤੀਆਂ। ਉਹ ਜਦੋਂ ਹਰਿਦੁਆਰ ਵੱਲ ਗਏ ਹੋਏ ਸਨ, ਪਿੱਛੋਂ ਦਵਾਈਆਂ ਲੈਣ ਵਾਲੇ ਆ ਕੇ ਮੁੜਦੇ ਰਹੇ। ਬਾਬਾ ਰਾਮਦਾਸ ਦੇ ਮਰਨ ਤੋਂ ਲੈ ਕੇ ਭੋਗ ਤੱਕ ਤਾਂ ਉਹ ਆਥਣ ਸਵੇਰੇ ਦਵਾਈਆਂ ਦਿੰਦਾ ਰਿਹਾ ਸੀ। ਥੋੜ੍ਹਾ ਚਿਰ ਹੀ ਬੈਠਦਾ, ਕਿਸੇ ਕਿਸੇ ਨੂੰ ਖਾਲੀ ਮੋੜ ਦਿੰਦਾ। ਆਖਦਾ, ਤੁਹਾਡੇ ਵਾਲੀ ਦਵਾਈ ਮੁੱਕੀ ਹੋਈ ਹੈ, ਸ਼ਹਿਰ ਜਾਇਆ ਨਹੀਂ ਗਿਆ। ਹਰਿਦੁਆਰੋਂ ਆ ਕੇ ਉਹਨੇ ਆਰਾਮ ਤਾਂ ਕੀਤਾ, ਪਰ ਬੇਚੈਨ ਰਿਹਾ। ਉਹਦੇ ਚਿੱਤ ਨੂੰ ਖੁਤਖੁਤੀ ਲੱਗੀ ਹੋਈ ਸੀ ਕਿ ਮੰਡੀ ਵਾਲੀ ਕੋਠੀ ਦਾ ਪਤਾ ਨਹੀਂ ਕੀ ਬਣੇਗਾ। ਉਹਦਾ ਕਾਗਜ਼ ਪੱਤਰ ਤਾਂ ਕੋਈ ਹੈ ਨਹੀਂ। ਐਨੇ ਦਿਨਾਂ ਤੋਂ ਮੰਡੀ ਜਾਇਆ ਨਹੀਂ ਗਿਆ। ਮਗਰੋਂ ਹੋਰ ਹੀ ਕੋਈ ਭਾਣਾ ਨਾ ਵਰਤ ਗਿਆ ਹੋਵੇ। ਅਗਲੇ ਦਿਨ ਸੰਦੇਹਾ ਹੀ ਉਹ ਕਾਰ ਲੈ ਕੇ ਮੰਡੀ ਨੂੰ ਤੁਰ ਪਿਆ। ਜਾਂਦਾ ਹੋਇਆ ਦੂਜੇ ਸੇਵਕਾਂ ਨੂੰ ਦੱਸ ਗਿਆ ਕਿ ਉਹ ਹੁਣੇ ਆਉਂਦਾ ਹੈ, ਕੋਈ ਮਰੀਜ਼ ਆਵੇ ਤਾਂ ਬਿਠਾ ਲਿਓ। ਬਚਿੱਤਰ ਦਾਸ ਮੰਡੀ ਜਾ ਕੇ ਸਿੱਧਾ ਪਹਿਲਾਂ ਬਾਬਿਆਂ ਦੀ ਕੋਠੀ ਹੀ ਗਿਆ। ਕਾਰ ਪਰੇ ਖੜ੍ਹੀ ਕਰਕੇ ਉਹ ਕੋਠੀ ਦੇ ਬਾਰ ਮੂਹਰੇ ਹੋਇਆ ਤਾਂ ਉਹਨੂੰ ਬੜੀ ਗਿਲਾਨੀ ਆਈ। ਸੜਕ ਉੱਤੇ ਕੁੱਤੇ ਹੱਡੀਆਂ ਨੂੰ ਚਿੰਬੜੇ ਹੋਏ ਸਨ, ਪਰ ਲੱਗਦਾ ਨਹੀਂ ਸੀ ਕਿ ਇਹ ਮੀਟ ਦੀਆਂ ਹੱਡੀਆਂ ਇਸੇ ਕੋਠੀ ਅੰਦਰੋਂ ਬਾਹਰ ਸੁੱਟੀਆਂ ਗਈਆਂ ਹੋਣਗੀਆਂ। ਸੱਜੇ ਖੱਬੇ ਜਾਂ ਸਾਹਮਣੇ ਵਾਲਾ ਘਰ ਵੀ ਕੋਈ ਸੁੱਟ ਸਕਦਾ ਹੈ, ਪਰ ਆਲੇ ਦੁਆਲੇ ਸਾਰੇ ਘਰ ਤਾਂ ਬਾਣੀਆਂ ਦੇ ਸਨ। ਬਚਿੱਤਰ ਦਾਸ ਨੇ ਸੋਚਿਆ, ਬਾਣੀਏ ਇਉਂ ਬੇਸ਼ਰਮ ਸ਼ਰੇਆਮ ਤਾਂ ਘਰ ਵਿੱਚ ਮੀਟ ਖਾਣ ਲੱਗੇ ਨਹੀਂ। ਉਹਨੇ ਕੋਠੀ ਦਾ ਬਾਰ ਖੜਕਾਇਆ। ਅੰਦਰਲਾ ਕੁੰਡਾ ਲੱਗਿਆ ਹੋਇਆ ਸੀ। ਬਾਬਾ ਰਾਮਦਾਸ ਵੇਲੇ ਇਸ ਕੋਠੀ ਦੀ ਸਾਂਭ ਸੰਭਾਲ ਅਲਬੇਲ ਕੋਲ ਸੀ। ਅਲਬੇਲ ਹੀ ਇਹਨੂੰ ਵਰਤਦਾ। ਉਹਦੀਆਂ ਸਾਮੀਆਂ ਪਿੰਡਾਂ ਦੇ ਜੱਟ ਇੱਥੇ ਆ ਕੇ ਹੀ ਦੁਪਹਿਰਾ ਢਾਲਦੇ ਤੇ ਵਿਸ਼ਰਾਮ ਕਰਦੇ। ਅਲਬੇਲ ਦੀ ਆਪਣੀ ਕੋਠੀ ਦਾ ਵਾਧੂ ਸਮਾਨ ਵੀ ਇਸ ਕੋਠੀ ਵਿੱਚ ਪਿਆ ਰਹਿੰਦਾ। ਇੱਕ ਤਰ੍ਹਾਂ ਨਾਲ ਅਲਬੇਲ ਦਾ ਹੀ ਕਬਜ਼ਾ ਸੀ ਇਸ ਕੋਠੀ ਉੱਤੇ। ਅੰਦਰਲਾ ਕੁੰਡਾ ਲੱਗਿਆ ਦੇਖ ਕੇ ਬਚਿੱਤਰ ਦਾਸ ਨੇ ਸਮਝਿਆ, ਅੰਦਰ ਕੋਈ ਅਲਬੇਲ ਦਾ ਬੰਦਾ ਹੋਵੇਗਾ, ਰਾਤ ਕੱਟੀ ਹੋਵੇਗੀ। ਇੱਕ ਬੰਦੇ ਨੇ ਕਾਫੀ ਦੇਰ ਬਾਅਦ ਅੰਦਰਲਾ ਕੁੰਡਾ ਖੋਲ੍ਹਿਆ। ਬਾਬਾ ਬਚਿੱਤਰ ਦਾਸ ਨੂੰ ਬਾਹਰ ਖੜ੍ਹਾ ਦੇਖ ਕੇ ਉਸ ਬੰਦੇ ਦੀਆਂ ਅੱਖਾਂ ਟੱਡੀਆਂ ਗਈਆਂ ਤੇ ਉਹ ਅੰਦਰਲੇ ਕਮਰੇ ਵਿੱਚ ਬੈਠੇ ਦੂਜੇ ਬੰਦਿਆਂ ਵਿੱਚ ਸੂਚਨਾਵਾਚਕ ਨਿਗਾਹਾਂ ਨਾਲ ਝਾਕਿਆ। ਅੰਦਰਲੇ ਕਮਰੇ ਵਿੱਚ ਜੋਰਾ ਸਿੰਘ ਸੀ ਅਤੇ ਉਹਦੇ ਨਾਲ ਬੈਠੇ ਤਿੰਨ ਬੰਦੇ ਵੀ ਥੰਮਣ ਵਾਲੇ ਤੋਂ ਹੀ ਸਨ। ਬਚਿੱਤਰ ਦਾਸ ਇੱਧਰ-ਉੱਧਰ ਝਾਕ ਕੇ ਹੈਰਾਨ ਹੋਇਆ। ਇਸੇ ਕਮਰੇ ਵਿੱਚ ਬਾਬਾ ਰਾਮਦਾਸ ਦਾ ਆਸਣ ਸੀ। ਇੱਥੇ ਇੱਕ ਲੋਹੇ ਦੀ ਪੇਟੀ ਪਈ ਸੀ, ਜਿਸ ਵਿੱਚ ਬਾਬਿਆਂ ਦਾ ਲੀੜਾ ਕੱਪੜਾ ਸੀ।
ਇਸ ਕਮਰੇ ਵਿੱਚ ਹੁਣ ਪੁਰਾਣਾ ਕੁਝ ਵੀ ਨਹੀਂ ਸੀ। 4-5 ਮੰਜੇ ਡਹੇ ਹੋਏ ਸਨ, ਜਿਨ੍ਹਾਂ ਉੱਤੇ ਅਜੇ ਤੱਕ ਵੀ ਰਜਾਈ ਗੁਦੈਲੇ ਵਿਛੇ ਹੋਏ ਸਨ। ਉਹਨਾਂ ਬੰਦਿਆਂ ਨੇ ਇੱਥੇ ਹੀ ਰਾਤ ਕੱਟੀ ਹੋਵੇਗੀ। ਮੰਜਿਆਂ ਵਿਚਕਾਰ ਇੱਕ ਛੋਟਾ ਮੇਜ਼ ਸੀ, ਜਿਸ ਉੱਤੇ ਅਣਧੋਤੇ ਕੱਚ ਦੇ ਗਿਲਾਸ ਸਨ, ਲਿਬੜੇ ਹੋਏ ਚਮਚੇ ਸਨ, 2-3 ਕੌਲੀਆਂ ਸਨ ਤੇ ਸਟੀਲ ਦਾ ਤੁਸਕ ਸੀ, ਜੋ ਅੰਦਰੋਂ ਮਸਾਲੇ ਦਾ ਲਿਬੜਿਆ ਹੋਇਆ ਸੀ। ਜਦ ਉਹ ਕਮਰੇ ਵਿੱਚ ਵੜਿਆ ਸੀ ਤਾਂ ਸ਼ਰਾਬ ਦੀ ਬਦਬੂ ਉਹਦੀਆਂ ਨਾਸਾਂ ਨੂੰ ਚੜ੍ਹ ਗਈ ਸੀ। ਜੋਰਾ ਸਿੰਘ ਨੇ ਬਾਬਾ ਬਚਿੱਤਰ ਦਾਸ ਨੂੰ ਮੰਜੇ ਉੱਤੇ ਬੈਠਣ ਲਈ ਕਿਹਾ। ਉਹ ਬੈਠ ਵੀ ਗਿਆ ਤੇ ਪੁੱਛਿਆ, ਜੋਰਾ ਸਿਆਂ ਭਾਈ ਅੱਜ ਇੱਥੇ ਕਿਵੇਂ? ਰਾਤ ਇੱਥੇ ਹੀ ਕੱਟੀ ਸੀ? ਹਾਂ ਬਾਬਾ ਜੀ, ਹੁਣ ਇਹ ਕੋਠੀ ਆਪਣੀ ਹੈ, ਆਪਾਂ ਮੁੱਲ ਲੈ ਲਈ ਹੈ। ਜੋਰੇ ਨੇ ਭੋਰਾ ਵੀ ਸੰਗ ਨਹੀਂ ਮੰਨੀ, ਤੜਾਕ ਕਰਦਾ ਸਿੱਧਾ ਜਵਾਬ ਦੇ ਦਿੱਤਾ। ਅਸਲ ਵਿੱਚ ਗੱਲ ਇਹ ਸੀ ਕਿ ਬਾਬਾ ਰਾਮਦਾਸ ਦੇ ਭੋਗ ਤੋਂ ਪਹਿਲਾਂ ਉਹਨਾਂ ਦੀ ਵਸੀਅਤ ਅਨੁਸਾਰ ਰੋਡੂ ਸ਼ਾਹ ਮੰਡੀ ਵਾਲੀ ਇਹ ਕੋਠੀ ਹਮੀਰਗੜ੍ਹ ਵਾਲੇ ਉਹਨਾਂ ਦੇ ਭਤੀਜੇ ਸੁਖਦਿਆਲ ਸਿੰਘ ਦੇ ਨਾਂ ਚੜ੍ਹ ਗਈ ਸੀ। ਇਹ ਸਾਰਾ ਕੰਮ ਅਲਬੇਲ ਨੇ ਸੁਖਦਿਆਲ ਨਾਲ ਤੁਰ ਫਿਰ ਕੇ ਕਰਵਾਇਆ ਸੀ। ਬਾਬਾ ਰਾਮਦਾਸ ਦੀ ਮੌਤ ਦਾ ਸਰਟੀਫਿਕੇਟ ਲੈ ਕੇ ਉਹਨਾਂ ਨੇ ਰੋਡੂ ਸ਼ਾਹ ਦੇ ਤਹਿਸੀਲਦਾਰ ਨੂੰ ਗੰਢਿਆ ਸੀ ਤੇ ਕੋਠੀ ਦੀ ਰਜਿਸਟਰੀ ਸੁਖਦਿਆਲ ਸਿੰਘ ਦੇ ਨਾਂ ਹੋ ਗਈ। ਇੱਕ ਦੋ ਦਿਨਾਂ ਵਿੱਚ ਹੀ ਫੇਰ ਉਹਨਾਂ ਨੇ ਗਾਹਕ ਲੱਭਿਆ। ਗਾਹਕ ਅਲਬੇਲ ਦਾ ਆਪਣਾ ਬੰਦਾ ਸੀ, ਜੋਰਾ ਸਿੰਘ। ਜੋਰਾ ਸਿੰਘ ਨੇ 7 ਲੱਖ ਤਹਿਸੀਲਦਾਰ ਦੀ ਕਚਹਿਰੀ ਜਾ ਕੇ ਖਰਾ ਕਰ ਦਿੱਤਾ ਸੀ ਤੇ ਕੋਠੀ ਦੀ ਰਜਿਸਟਰੀ ਜੋਰਾ ਸਿੰਘ ਦੇ ਨਾਂ ਹੋ ਗਈ। ਹੁਣ ਇਹ ਕੋਠੀ ਜੋਰਾ ਸਿੰਘ ਦੀ ਆਪੇ ਸੀ। ਓਦਣ ਤੋਂ ਹੀ ਜੋਰਾ ਸਿੰਘ ਨਿੱਤ ਉਸ ਕੋਠੀ ਵਿੱਚ ਪੈਂਦਾ ਸੌਂਦਾ, ਆਪਣੇ ਨਾਲ 4 ਹੋਰ ਮੁਸ਼ਟੰਡੇ ਰੱਖਦਾ। ਉਹ ਨਿੱਤ ਆਥਣ ਨੂੰ ਦਾਰੂ ਪੀਂਦੇ ਤੇ ਉੱਥੇ ਹੀ ਪੈ ਜਾਂਦੇ। ਅਲਬੇਲ ਦਾ ਕਾਫੀ ਸਮਾਨ ਪਹਿਲਾਂ ਹੀ ਉਸ ਕੋਠੀ ਵਿੱਚ ਧਰਿਆ ਹੋਇਆ ਸੀ। ਜੋਰੇ ਦੀ ਕੋਠੀ ਹੋਣ ਕਰਕੇ ਹੁਣ ਹੋਰ ਲਕਾ ਤਕਾ ਲਿਆ ਰੱਖਿਆ। ਤੇ ਬਾਬਾ ਬਚਿੱਤਰ ਦਾਸ ਕੰਨ ਝਾੜ ਕੇ ਦੁੱਲੇ ਦੀ ਢਾਬ ਨੂੰ ਤੁਰ ਗਿਆ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।